ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਦੋ ਵਹਿੜਾਂ ਲੈ ਕੇ ਆਏ ਹਾਂ। ਪਹਿਲੇ ਨੰਬਰ ਤੇ ਡੱਬੀ ਵਹਿੜ, ਪਲੂਣ ਵਹਿੜ ਸੂੰਦੀ ਆ ਤੇ ਦੋ ਨੰਬਰ ਤੇ ਦੂਜਾ ਸੂਆ ਸੂਣ ਵਾਲੀ ਵਹਿੜ, ਗੱਭਣ ਵਹਿੜਾਂ ਦੋਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਦਾਂ ਦੀ ਹੋਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫੇਸ ਕੁਆਲਿਟੀ ਦੇਖ ਸਕਦੇ ਹੋ ਜੀ, ਪਹਿਲਾ ਸੂਆ ਸੂਣ ਵਾਲੀ ਵਹਿੜ। ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਾ ਹੱਥੀਂ ਚਵਾਈ ਵਾਲਾ। 7 ਤੋਂ 8 ਦਿਨ ਵਹਿੜ ਲੈ ਜਾਊ। ਵਾਲ ਢਿੱਲਾਂ ਦੇਖ ਸਕਦੇ ਹੋ। ਬਾਕੀ ਸਾਈਡ ਨੂੰ ਜਾਂਦੀ ਦੀ ਅਡਰ ਦੀ ਬਣਤਰ ਦੇਖ ਲਿਓ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਵਹਿੜ। ਪਹਿਲਾ ਸੂਆ ਸੂਣੀ ਆ। ਥਣਾਂ ਦੀ ਬਿੱਥੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਨਿਖੜਵਾਂ ਨਿਖੜਵਾਂ ਥਣ ਲੱਗਾ। ਬਾਕੀ 7-8 ਦਿਨਾਂ ਤੱਕ ਸੋਹਣਾ ਅਡਰ ਤਿਆਰ ਕਰਕੇ ਸੂ। ਤਕਰੀਬਨ 15 ਕਿਲੋ ਤੋਂ ਬਾਹਰ ਦੁੱਧ ਬੜੇ ਆਰਾਮ ਨਾਲ ਦੇ ਦੇਣਾ, 15-16 ਕਿਲੋ ਦੁੱਧ ਦੇ ਦੂਗੀ ਵਹਿੜ। ਬਾਕੀ ਬਾਡੀ ਸਟਰਕਚਰ ਦੇਖ ਸਕਦੇ ਹੋ, ਸੋਹਣੀ ਵਹਿੜ। ਦੋ ਨੰਬਰ ਤੇ ਜੇ ਗੱਲ ਕਰੀਏ, ਦੋ ਨੰਬਰ ਤੇ ਵਹਿੜ ਹੈਗੀ ਹੈ ਜੀ ਕ੍ਰਾਸ ਬਰੀਡ, ਲਾਲ ਡੱਬੀ ਵਹਿੜ, ਐਰ ਸ਼ਹਿਰ ਨਾਲ ਕ੍ਰਾਸ ਆ। ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ, ਦੂਜਾ ਸੂਆ ਸੂਣ ਵਾਲੀ ਵਹਿੜ। ਥਣਾਂ ਦੀ ਬਣਤਰ ਦੇਖ ਸਕਦੇ ਹੋ, ਮਿਲਕ ਵੇਨ ਦੇਖ ਸਕਦੇ ਹੋ, ਬਹੁਤ ਸੋਹਣੀ ਵਹਿੜ ਆ, ਚੰਗੇ ਦੁੱਧ ਵਾਲੀ। ਪਿਛਲੇ ਸੂਏ ਦਾ ਦੁੱਧ 14-15 ਕਿਲੋ ਰਿਹਾ, ਇਸ ਵਾਰ ਵੀ 14-15 ਕਿਲੋ ਤੋਂ ਬਾਹਰ ਦੁੱਧ ਦੀ ਦੇਣ ਦੀ ਉਮੀਦ ਹੈ। 16-17 ਕਿਲੋ ਦੁੱਧ ਬੜੇ ਆਰਾਮ ਨਾਲ ਦੇ ਦੂਗੀ ਵਹਿੜ। ਚੰਗਾ ਬਾਡੀ ਸਟਰਕਚਰ ਆ, ਕੋਈ ਵਹਿੜ ਦੋਨਾਂ ਚੋਂ ਲਿੱਸੀ ਨਹੀਂ, ਚੰਗੀਆਂ ਵਹਿੜਾਂ, ਸਾਫ ਸੁਥਰੀਆਂ ਵਹਿੜਾਂ, ਠੰਡੀਆਂ ਸੀਲ। ਥਣ ਦੇਖ ਸਕਦੇ ਹੋ, ਬਹੁਤ ਸੋਹਣਾ। ਸਾਈਡ ਨੂੰ ਜਾਂਦੀ ਦੀ ਅਡਰ ਦੀ ਬਣਤਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਵਹਿੜ, ਦੇਖ ਸਕਦੇ ਹੋ। ਚੰਗਾ ਥਣ ਲੱਗਾ ਤੇ ਠੰਡੀਆਂ ਸੀਲਾਂ ਦੋਨੇ ਹੀ ਵਹਿੜਾਂ ਬਹੁਤ ਆ। ਬਹੁਤ ਸੋਹਣਾ ਅਡਰ ਤਿਆਰ ਕਰੂਗੀ ਵਹਿੜ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਨੰਬਰ ਆਪਾਂ ਬੋਲ ਦਿੰਨੇ ਆ, 7657886834, 7657886834, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਸੰਦਾਂ ਵਾਲੀ। ਸਾਰੀ ਡਿਟੇਲ ਤੁਹਾਨੂੰ ਵੀਡੀਓ ਦੱਸਤੀ ਆ। ਜੇ ਕਿਸੇ ਵੀਰ ਭਰਾ ਨੂੰ ਹੋਰ ਵੀ ਕਿਸੇ ਤਰ੍ਹਾਂ ਦੀ ਡਿਟੇਲ ਲੈਣੀ ਹੋਵੇ ਤਾਂ ਨੰਬਰ ਤੇ ਸੰਪਰਕ ਕਰਕੇ ਲੈ ਸਕਦੇ ਹੋ। ਤੇ ਜੇ ਰੇਟ ਦੀ ਗੱਲ ਕਰੀਏ ਤਾਂ ਵਹਿੜਾਂ ਦੋਵਾਂ ਦਾ ਰੇਟ ਜਾਇਜ਼ ਆ, 55-55 ਹਜ਼ਾਰ ਰੁਪਈਆ, ਬਾਕੀ ਮਾਣ ਤਾਨ ਹੋ ਜੂ। ਜੇ ਇਕੱਠੀਆਂ ਵਹਿੜਾਂ ਕੋਈ ਵੀਰ ਭਰਾ ਲਊਗਾ ਤੇ ਹੋਰ ਮਾਣ ਤਾਨ ਕਰ ਦਾਂਗੇ। ਬਾਕੀ ਸੰਪਰਕ ਕਰ ਲਿਓ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਇਦਾਂ ਦੀ ਹੋਰ ਵੀਡੀਓ ਦੇਖਣ ਲਈ। ਧੰਨਵਾਦ, ਬਣੇ ਰਹੋ ਆਪਣੇ YouTube channel ਨਾਲ।